ਦੇਖੋ, ਜਿਹੜਾ ਅੱਜ ਦਾ ਦਿਹਾੜਾ ਹੈਗਾ, ਇਹਦੇ 'ਚ ਪੋਲੀਟੀਕਲ ਇਸ਼ੂ ਕੋਈ ਨਹੀਂ ਹੈਗਾ। ਅੱਜ ਦਾ ਦਿਹਾੜਾ ਜਿਹੜਾ ਵਾ, ਸਾਡੇ ਭਗਵਾਨ ਰਾਮ ਦਾ ਸਥਾਪਨਾ ਦਿਵਸ ਹੈਗਾ ਵਾ। ਅੱਜ ਦੇ ਦਿਨ ਉਹਨਾਂ ਨੂੰ ਅੱਜ ਅਯੋਧਿਆ ਦੇ ਵਿੱਚ ਸਥਾਪਿਤ ਕੀਤਾ ਜਾ ਰਿਹਾ ਹੈਗਾ ਵਾ, ਕੀਤਾ ਗਿਆ ਹੈਗਾ ਵਾ। ਤੇ ਅੱਜ ਦੇ ਦਿਹਾੜੇ ਦੇ ਉੱਤੇ ਮੈਂ ਆਪਣੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਆ, ਕਿਉਂਕਿ ਇਸ ਚੀਜ਼ ਨੂੰ ਅਸੀਂ ਇਸ ਨੂੰ ਨਹੀਂ ਲੈਣਾ ਹੈਗਾ ਕਿ ਇਹ ਕੋਈ ਪੋਲੀਟੀਕਲ ਮਸਲਾ ਹੈਗਾ ਵਾ, ਕਿਉਂਕਿ ਭਗਵਾਨ ਟਾਈਮ ਟੂ ਟਾਈਮ ਧਰਤੀ ਦੇ ਉੱਤੇ ਕਦੀ ਰਾਮ ਦੇ ਭਗਵਾਨ ਦੇ ਰੂਪ ਦੇ ਵਿੱਚ ਧਰਤੀ ਤੇ ਆਏ, ਕਦੀ ਕ੍ਰਿਸ਼ਨ ਭਗਵਾਨ ਦੇ ਰੂਪ ਤੇ ਧਰਤੀ ਤੇ ਆਏ ਤੇ ਕਦੀ ਗੁਰੂ ਨਾਨਕ ਦੇਵ ਜੀ ਬਣ ਕੇ ਆਏ ਆ। ਇਹ ਜਿਹੜੀ ਸੁਪਰੀਮ ਪਾਵਰ ਹੈਗੀ ਆ, ਜਿਸ ਦੇ ਸਿਰ ਤੇ ਧਰਤੀ ਟਿਕੀ ਹੋਈ ਔਰ ਸਾਡੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਹੇ ਹੈਗੇ ਨੇ, ਉਹਨਾਂ ਦੀਆਂ ਖੁਸ਼ੀਆਂ ਮਨਾਉਣ ਲਈ ਇਕੱਠੇ ਹੋਏ ਹੈਗੇ ਆ ਅਸੀਂ ਤੇ ਬਹੁਤ ਬਹੁਤ ਕਪੂਰਥਲੇ ਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹੈਗੇ। ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ, ਸਾਰਾ ਪ੍ਰੋਗਰਾਮ ਇਕੱਠਾ ਮਨਾਇਆ ਜਾ ਰਿਹਾ, ਕਿਉਂਕਿ ਨਾ ਇਹਦੇ 'ਚ ਕੋਈ ਅਕਾਲੀ ਹੈ, ਨਾ ਕੋਈ ਕਾਂਗਰਸੀ ਹੈ, ਨਾ ਬੀਜੇਪੀ ਹੈ। ਇਹ ਤਾਂ ਭਗਵਾਨ ਦਾ ਨਾਮ ਹੈਗਾ ਵਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ ਈਸ਼ਵਰ ਧਰਤੀ ਤੇ ਆਇਆ, ਉਹ ਸੁਪਰ ਨੈਚੁਰਲ ਪਾਵਰ ਧਰਤੀ ਤੇ ਆਈ, ਕਦੀ ਕ੍ਰਿਸ਼ਨ ਬਣ ਕੇ, ਕਦੀ ਰਾਮ ਬਣ ਕੇ ਤੇ ਕਦੀ ਦਸਾਂ ਗੁਰੂਆਂ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਜਿਹੜੇ ਹੈਗੇ ਨੇ, ਅਸੀਂ ਮਾਨੁਸ਼ ਜਨਮ 'ਚ ਜਨਮ ਲਿੱਤਾ, ਉਹਨਾਂ ਦਾ ਕਰਨ ਲਈ। ਦੇਖੋ, ਉਹ ਉਹਨਾਂ ਦੀ ਆਪਣੇ ਬਿਆਨ ਹੈ ਕਿ ਅਸੀਂ ਕੀਤਾ। ਕਰਨ ਵਾਲਾ ਸਿਰਫ ਉਹ ਅਕਾਲ ਪੁਰਖ ਹੈ, ਉਹ ਕਰਤਾ, ਉਹ ਸੁਪਰੀਮ ਪਾਵਰ ਹੈ। ਜੋ ਵੀ ਕਰ ਰਹੇ ਆ, ਅੱਜ ਅਸੀਂ ਸਾਹ ਵੀ ਲੈ ਰਹੇ ਆ, ਉਹਦੀ ਇੱਛਾ ਨਾਲ ਲੈ ਰਹੇ ਆ। ਅਗਲਾ ਸਾਹ ਆਣਾ ਕਿ ਨਹੀਂ ਆਣਾ, ਇਹ ਵੀ ਉਹਦੇ ਵਿੱਚ ਹੈਗਾ ਵਾ। ਇਸ ਕਰਕੇ ਇਹਨੂੰ ਕੋਈ ਪੋਲੀਟੀਕਲ ਇਸ਼ੂ ਨਹੀਂ ਹੈਗਾ। ਇਹ ਸਿਰਫ ਭਗਵਾਨ ਰਾਮ ਦਾ ਅਸੀਂ ਸੈਲੀਬ੍ਰੇਸ਼ਨ ਕਰ ਰਹੇ ਹਾਂ। ਦੀਵਾਲੀ ਦੀ ਤਰ੍ਹਾਂ ਇਹ ਦਿਨ ਨੂੰ ਮਨਾਇਆ ਜਾ ਰਿਹਾ ਹੈ।